ਮੇਰਾ ਜੇ ਮੈਂ ਕੱਲ੍ਹ ਵੀਡੀਓ ਬਣਾਉਂਦਾ, ਮੈਂ ਮਾਂ ਭੈਣ ਦੀਆਂ ਗਾਲਾਂ ਕੱਢਦਾ, ਜਿਹੜੀ ਵੀ ਆ ਇੱਥੇ, ਚਾਹੇ ਜਨਾਨੀ ਆ, ਚਾਹੇ ਬੰਦਾ ਆ, ਐਮਐਲਏ ਜਾਂ ਜਿਹੜਾ ਵੀ ਆ। ਹੁਣ ਮੈਂ ਥੋੜ੍ਹਾ ਜਿਹਾ ਕਾਮ ਆ ਤੇ ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ ਵੀ, ਪਰ ਉਸ 1.5 ਕਿਲੋਮੀਟਰ ਤੱਕ ਹਸਪੀਟਲ ਜਾਣ ਦੇ ਵਿੱਚ ਹਜ਼ਾਰ ਟੋਆ ਆਇਆ। ਮੇਰਾ ਜੇ ਮੈਂ ਕੱਲ੍ਹ ਵੀਡੀਓ ਬਣਾਉਂਦਾ, ਮੈਂ ਮਾਂ ਭੈਣ ਦੀਆਂ ਗਾਲਾਂ ਕੱਢਦਾ, ਜਿਹੜੀ ਵੀ ਆ ਇੱਥੇ, ਚਾਹੇ ਜਨਾਨੀ ਆ, ਚਾਹੇ ਬੰਦਾ ਆ, ਐਮਐਲਏ ਜਾਂ ਜਿਹੜਾ ਵੀ ਆ ਮੂਹਰੇ। ਹੁਣ ਮੈਂ ਥੋੜ੍ਹਾ ਜਿਹਾ ਕਾਮ ਆ ਤੇ ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ ਵੀ।
ਪੰਜਾਬੀ ਗੀਤਕਾਰ Kambi Rajpuria ਨੇ ਸਰਕਾਰ ਦੇ ਉੱਤੇ ਗੁੱਸਾ ਦਿਖਾਇਆ। ਉਹਨਾਂ ਦੇ ਤਾਜ਼ਾ ਗੀਤ ਜਾਨ ਦੀ ਸ਼ੂਟਿੰਗ ਦੇ ਦੌਰਾਨ ਰਾਜਪੁਰਾ ਨੇੜੇ ਇੱਕ ਟੁੱਟੀ ਹੋਈ ਸੜਕ ਦੇ ਵਿੱਚ ਫਸ ਜਾਣ ਦੇ ਕਾਰਨ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਗੁੱਸੇ ਦੇ ਨਾਲ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਘਟਨਾ ਨੇ ਪੰਜਾਬ ਦੇ ਵਿੱਚ ਸੜਕਾਂ ਦੀ ਖਰਾਬ ਹਾਲਤ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਚਰਚਾ ਛੇੜ ਦਿੱਤੀ। Kambi Rajpuria, ਜੋ ਕਿ ਆਪਣੇ ਰੋਮਾਂਟਿਕ ਅਤੇ ਹਿੱਟ ਗੀਤਾਂ ਦੇ ਲਈ ਜਾਣੇ ਜਾਂਦੇ ਨੇ ਤੇ ਅੱਜ ਚਰਚਾ ਦੇ ਵਿੱਚ ਨੇ। ਉਹਨਾਂ ਨੇ ਆਪਣੇ ਨਵੇਂ ਗੀਤ ਜਾਨ ਦੀ ਵੀਡੀਓ ਸ਼ੂਟਿੰਗ ਦੇ ਲਈ ਰਾਜਪੁਰਾ ਸਰਹੰਦ ਰੋਡ ਦੇ ਉੱਤੇ ਟੀਮ ਦੇ ਨਾਲ ਜਾ ਰਹੇ ਸਨ ਉਹ, ਪਰ ਰਸਤੇ ਦੇ ਵਿੱਚ ਡੂੰਘੇ ਟੋਏ ਬਣੇ ਹੋਏ ਸਨ ਤੇ ਖੱਡੇ ਦੇ ਵਿੱਚ ਉਹਨਾਂ ਦੀ ਕਾਰ ਵੀ ਫਸ ਗਈ ਤੇ ਇਸ ਦੇ ਨਾਲ ਨਾ ਸਿਰਫ ਸ਼ੂਟਿੰਗ ਵਿਗੜ ਗਈ, ਸਗੋਂ ਟੀਮ ਨੂੰ ਘੰਟਿਆਂ ਸਮੇਂ ਲੱਗ ਗਏ ਉੱਥੋਂ ਨਿਕਲਣ ਦੇ ਵਿੱਚ। ਇਸ ਘਟਨਾ ਨੂੰ ਲੈ ਕੇ ਗੁੱਸੇ ਦੇ ਵਿੱਚ ਆਏ ਹੋਏ ਕੈਂਬੀ ਨੇ ਫੇਸਬੁੱਕ ਦੇ ਉੱਤੇ ਲਿਖਿਆ ਕਿ ਸਰਕਾਰ ਦੇ ਵੱਲੋਂ ਸੜਕਾਂ ਨੂੰ ਬਣਾਉਣ ਦੇ ਨਾਮ ਦੇ ਉੱਤੇ ਟੈਕਸ ਲੁੱਟੇ ਜਾਂਦੇ ਨੇ, ਪਰ ਰਸਤੇ ਹਜੇ ਵੀ ਖੰਡਰ ਬਣੇ ਪਏ ਨੇ। ਅੱਜ ਜਾਨ ਨੂੰ ਬਚਾਉਣ ਦੇ ਲਈ ਕਈ ਘੰਟੇ ਲੱਗ ਗਏ। ਕੀ ਆਮ ਲੋਕਾਂ ਦੀ ਜਾਨ ਨੂੰ ਬਚਾਉਣ ਦੇ ਲਈ ਕੋਈ ਕਦਮ ਨਹੀਂ ਚੁੱਕਿਆ ਜਾਵੇਗਾ? ਫੈਨਸ ਨੇ ਕੈਂਬੀ ਦੇ ਗੁੱਸੇ ਨੂੰ ਸਮਰਥਨ ਦਿੱਤਾ ਤੇ ਸਰਕਾਰ ਨੂੰ ਚੁਣੌਤੀ ਦਿੱਤੀ ਹੈ ਕਿ ਉਹ ਤੁਰੰਤ ਰਿਪੇਅਰ ਕਰਵਾਉਣ ਸੜਕਾਂ ਨੂੰ। ਇੱਕ ਫੈਨ ਨੇ ਲਿਖਿਆ ਹੈ ਕਿ ਭਰਾ ਕੈਂਬੀ, ਤੁਹਾਡਾ ਗੁੱਸਾ ਸਹੀ ਹੈ। ਪੰਜਾਬ ਦੀਆਂ ਸੜਕਾਂ ਨੂੰ ਵੇਖ ਕੇ ਲੱਗਦਾ ਹੈ ਕਿ ਜਿਵੇਂ ਕੋਈ ਯੁੱਧ ਭੂਮੀ ਹੋਵੇ। ਪੰਜਾਬ ਦੇ ਵਿੱਚ ਸੜਕਾਂ ਦੀ ਖਰਾਬ ਹਾਲਤ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਸ਼ਿਕਾਇਤਾਂ ਵੀ ਆ ਰਹੀਆਂ ਨੇ। ਖਾਸ ਕਰਕੇ ਮੌਨਸੂਨ ਤੋਂ ਬਾਅਦ ਦੇ ਵਿੱਚ ਬਹੁਤੀਆਂ ਹੀ ਸੜਕਾਂ ਖਰਾਬ ਹੋ ਗਈਆਂ ਨੇ, ਜਿਸ ਦੇ ਨਾਲ ਹਾਦਸੇ ਵੱਧ ਰਹੇ ਨੇ। ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਘੇਰੇ ਦੇ ਵਿੱਚ ਲਿਆਂਦਾ ਹੈ। ਲੋਕ ਸਭਾ ਦੇ ਵਿੱਚ ਵੀ ਇਸ ਮੁੱਦੇ ਨੂੰ ਉਠਾਇਆ ਜਾ ਸਕਦਾ ਹੈ।
ਜਿਹਨੇ ਭਰਾ ਨੇ ਮੈਨੂੰ, ਜਦੋਂ ਮੇਰੇ 'ਚ ਹਿੰਮਤ ਨਹੀਂ ਸੀ, ਮੈਂ ਇੱਕ ਪੈਰ ਵੀ ਹੋਰ ਨਹੀਂ ਸੀ ਪੱਟ ਸਕਦਾ, ਉੱਥੇ ਰੱਬ ਨੇ ਹੀ ਉਹਨੂੰ ਮੇਰੇ ਲਈ ਬਾਲਕਨੀ 'ਚ ਭੇਜਿਆ ਅਤੇ ਉਹ ਆ ਕੇ ਮੈਨੂੰ ਲੈ ਕੇ ਗਿਆ ਆਪਣੇ ਨੋਨ ਦੇ ਘਰੇ, ਜਿੱਥੋਂ ਅਸੀਂ ਅਗਾਂਹ ਹੋਸਪਿਟਲ ਲਈ ਜਾਣਾ ਸੀ। ਮੇਨ ਰੀਜ਼ਨ ਜਿਹਦੇ ਕਰਕੇ ਮੈਂ ਵੀਡੀਓ ਬਣਾਉਣ ਲੱਗਾ, ਮੇਰੀ ਤਾਂ ਜੱਦੋ-ਜਹਿਦ ਚੱਲ ਰਹੀ ਸੀ ਸਿਰ 'ਚ ਪਾਣੀ ਪਾ ਪਾ ਕੇ ਕਿ ਮੈਂ ਆਪਦੇ ਆਪ ਨੂੰ ਫੇਂਟ ਹੋਣ ਤੋਂ ਬਚਾ ਲਾਂ, ਕਿ ਮੈਂ ਫੇਂਟ ਨਾ ਹੋ ਜਾਂ, ਪਾਸ ਆਊਟ ਨਾ ਹੋ ਜਾਂ। ਮੇਰੀ ਜੱਦੋ-ਜਹਿਦ ਇਸ ਚੀਜ਼ ਨਾਲ ਚੱਲ ਰਹੀ ਸੀ, ਪਰ ਉਸ 1.5 ਕਿਲੋਮੀਟਰ ਤੱਕ ਹਸਪੀਟਲ ਜਾਣ ਦੇ ਵਿੱਚ ਹਜ਼ਾਰ ਟੋਆ ਆਇਆ। ਮੇਰਾ ਜੇ ਮੈਂ ਕੱਲ੍ਹ ਵੀਡੀਓ ਬਣਾਉਂਦਾ, ਮੈਂ ਮਾਂ ਭੈਣ ਦੀਆਂ ਗਾਲਾਂ ਕੱਢਦਾ, ਜਿਹੜੀ ਵੀ ਆ ਇੱਥੇ, ਚਾਹੇ ਜਨਾਨੀ ਆ, ਚਾਹੇ ਬੰਦਾ ਆ, ਐਮਐਲਏ ਜਾਂ ਜਿਹੜਾ ਵੀ ਆ ਮੂਹਰੇ। ਹੁਣ ਮੈਂ ਥੋੜ੍ਹਾ ਜਿਹਾ ਕਾਮ ਆ ਤੇ ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ ਵੀ।
ਲੋਕ ਤੁਹਾਨੂੰ ਚੁਣ ਕੇ ਤੁਹਾਨੂੰ ਮੂਹਰੇ ਕਰਦੇ ਨੇ, ਤੁਸੀਂ ਕੰਮ ਦੀਆਂ ਸਾਲਾਂ ਹੋ ਸਕਦਾ ਕਿਸੇ ਰੋਡ ਦਾ ਕੋਈ ਰੌਲਾ ਹੋਵੇ, ਕੋਈ ਹੋਰ ਤੁਹਾਡੇ ਪਲਾਨ ਹੋਣ, ਪਰ ਸਾਲਾਂ ਬੱਧੀ ਥੋੜ੍ਹੀ ਟਾਈਮ ਲੱਗਦਾ ਹੁੰਦਾ ਸਾਲਾ। ਲੋਕ ਕਿੰਨੇ ਔਖੇ ਨੇ ਜਿਹੜੇ ਹੋਰ ਡੀਪ ਡੈਪਥ ਪਿੱਛੇ ਰਹਿੰਦੇ ਨੇ, ਉਹ ਕਿੰਨੇ ਔਖੇ ਨੇ। ਸਾਨੂੰ ਤਾਂ ਸਾਲਾ 1.5 ਕਿਲੋਮੀਟਰ ਜਾਣ ਨੂੰ ਮਸੀਂ ਮਸੀਂ ਅਸੀਂ, ਸਾਨੂੰ ਪਤਾ ਵੀ ਕਿੱਦਾਂ ਭਾਈ ਨੇ ਗੱਡੀ ਬਚਾਈ, ਡਿਵਾਈਡਰ ਟਪਾ ਕੇ, ਗਲਤ ਪਾਸਿਓਂ ਘੁਮਾ ਕੇ। ਬ్రో ਇੱਕ ਇੱਕ ਸਾਹ ਦੀ ਗੇਮ ਬਣੀ ਪਈ ਸੀ ਵੀ ਕਿਤੇ ਕੁਛ ਸਾਲਾ ਭਾਣਾ ਨਾ ਵਰਤ ਜੇ, ਕੁਛ ਹੋ ਨਾ ਜਾਵੇ। ਜੋ ਵੀ ਹੋਇਆ ਮੇਰੀ ਜ਼ਿੰਦਗੀ 'ਚ, ਮੇਰੀਆਂ ਆਦਤਾਂ 'ਚ ਵੀ ਉਹ ਚੀਜ਼ ਚੇਂਜ ਜ਼ਰੂਰ ਲਿਆਊਗੀ ਡੈਫੀਨੇਟਲੀ। ਪਰ ਸਰਕਾਰ ਦਾ ਕੰਮ ਸਾਲਾ ਲੋਕਾਂ ਨੂੰ ਬ్రో ਮੂਹਰੇ ਤੁਸੀਂ ਲੱਗੇ ਹੋ, ਮੁੱਢਲੀਆਂ ਸਹੂਲਤਾਂ ਤਾਂ ਦੇ ਦਿਓ, ਮੁੱਢਲੀਆਂ ਚੀਜ਼ਾਂ ਤਾਂ ਦੇ ਦਿਓ ਜਿਹੜੀਆਂ ਜ਼ਰੂਰੀ ਆ। ਤੁਸੀਂ ਗਰਾਊਂਡਾਂ ਕਦੋਂ ਬਣਾ ਕੇ ਦੇਣੀਆਂ ਲੋਕਾਂ ਨੂੰ ਪਿੰਡਾਂ ਦੇ ਵਿੱਚ? ਤੁਸੀਂ ਸਹੂਲਤਾਂ ਹੋਰ ਹੋਰ ਪਾਰਕਾਂ ਦੀਆਂ ਸਹੂਲਤਾਂ ਕਦੋਂ ਲੋਕਾਂ ਨੂੰ ਦੇਣੀਆਂ? ਤੁਸੀਂ ਤਾਂ ਗਲੀਆਂ ਨਾਲੀਆਂ 'ਚ। ਇੱਕ ਗੱਲ ਹੋਰ ਦਿਮਾਗ 'ਚ ਬਿਠਾ ਲਿਓ ਕਿ ਇੱਥੇ ਕੋਈ ਇਹਨੂੰ ਪੋਲੀਟੀਕਲ ਪ੍ਰੋਪਗੈਂਡਾ ਨਾ ਸਮਝਿਓ। ਮੈਂ ਆਰਟਿਸਟਾਂ ਤੋਂ ਪਹਿਲਾ ਬੰਦਾ ਹੋਊਗਾ 2013 ਦੇ ਵਿੱਚ ਮੈਂ ਇਹਦੀ ਝਾੜੂ ਪੋਚਾ ਪਾਰਟੀ ਆ, ਜਿਹੜੀ ਵੀ ਪਾਰਟੀ ਆ, ਤਾਂ ਮੇਰੇ ਤੋਂ ਵੱਧ ਬੋਲ ਹੋ ਜਾਣਾ, ਆਈ ਅਪੋਲੋਜਾਈਜ਼। ਜਿਹੜੀ ਵੀ ਪਾਰਟੀ ਆ, ਮੈਂ 2013 'ਚ ਪਹਿਲਾ ਬੰਦਾ ਆ ਜਿਹਨੇ ਆਰਟਿਸਟਾਂ ਜਿਹਨੇ ਇਹਨੂੰ ਸਪੋਰਟ ਕੀਤਾ ਸੀ। ਸੋ ਇਹ ਗੱਲ ਦਿਮਾਗ 'ਚੋਂ ਕੱਢ ਦਿਓ ਕਿ ਕਿਸੇ ਕੋਈ ਸਕੀਮ ਨਾਲ ਮੈਂ ਵੀਡੀਓ ਇਹ ਪਾ ਰਿਹਾ ਜਾਂ ਕਿੱਦਾਂ। ਮੈਨੂੰ ਸਾਲਾ ਬ్రో ਜ਼ਿੰਦਗੀ ਨਾਲ ਜੰਗ ਸੀ ਮੇਰੀ, ਤਾਂ ਮੈਨੂੰ ਇਹ ਚੀਜ਼ਾਂ ਗੁੱਸਾ ਚੜ੍ਹ ਰਿਹਾ ਕਿ ਸਾਲਾ 1.5 ਕਿਲੋਮੀਟਰ ਤੱਕ ਹਸਪੀਟਲ ਜਾਣ ਨੂੰ ਇੰਨਾ ਸਾਨੂੰ ਟਾਈਮ ਲੱਗ ਗਿਆ, ਇੰਨੀ ਜੱਦੋ-ਜਹਿਦ ਲੱਗ ਗਈ, ਮਸੀਂ ਅਸੀਂ ਪਹੁੰਚੇ ਹਾਂ। ਰੋਡ ਬਲਾਕ। ਇੱਕ ਦਿਨ ਮੈਂ ਇੱਦਾਂ ਹੀ ਉਸ ਸੇਮ ਰੋਡ 'ਤੇ ਲਾਂਡਰਾ ਦੇ ਮੈਂ ਵੇਖਿਆ, ਉੱਧਰੋਂ ਐਂਬੂਲੈਂਸ ਆ ਰਹੀ ਆ, ਇੱਧਰੋਂ ਪੁੱਠੀ ਸਾਈਡ ਤੋਂ ਟਰੱਕ ਖੜ੍ਹੇ ਨੇ, ਟਰੈਕਟਰ ਲੱਦ ਕੇ ਵੱਡੇ ਵੱਡੇ ਟ੍ਰੇਲਰ। ਉਹ ਵਿਚਾਰਾ ਐਂਬੂਲੈਂਸ ਵਾਲਾ ਉਹ ਬੰਦਾ ਪਤਾ ਨਹੀਂ ਸੀਰੀਅਸ ਹੋਊਗਾ ਕੀ ਹੋਊਗਾ, ਉਹਦੀ ਸੇਮ ਸਿਚੁਏਸ਼ਨ ਮੇਰੇ ਨਾਲ ਕਾਂਡ ਗੱਲ ਹੋਇਆ। ਮੈਨੂੰ ਵਿੱਚ ਹੀ ਉਹਦਾ ਬੰਦੇ ਦਾ ਯਾਦ ਆਵੇ ਯਾਰ ਵੀ ਜਦੋਂ ਆਪਦੇ 'ਤੇ ਬੀਤਦੀ ਨਾ ਉਦੋਂ ਪਤਾ ਲੱਗਦਾ। ਇਸ ਮੈਂ ਕਹਿੰਦਾ ਆਪਦੇ ਸੰਵਿਧਾਨ 'ਚ ਜਾਂ ਆਪਣੇ ਰੂਲਾਂ 'ਚ ਇਹ ਚੇਂਜ ਇੱਕ ਆਉਣਾ ਚਾਹੀਦਾ। ਕੋਈ ਵੀ ਕਿਸੇ ਪਾਰਟੀ ਦੇ ਅਸੀਂ ਖਿਲਾਫ ਨਹੀਂ ਹੈਗੇ, ਕਿਸੇ ਦੇ ਨਾਲ ਨਹੀਂ ਹੈਗੇ, ਅਸੀਂ ਕੰਮ ਦੇ ਨਾਲ ਆ ਅਤੇ ਕੰਮ ਦੇ ਖਿਲਾਫ ਹੋਊਗਾ ਤਾਂ ਆਪਾਂ ਨਾਲ ਆ, ਨਹੀਂ ਹੋਊਗਾ ਤਾਂ ਆਪਾਂ ਖਿਲਾਫ ਆ, ਸਿੱਧਾ ਸਪਸ਼ਟ ਜੋ ਕਿ ਬਣਦਾ ਵੀ ਇੱਦਾਂ। ਲੋਕ ਤੁਹਾਨੂੰ ਨੁਮਾਇੰਦਿਆਂ ਨੂੰ, ਤੁਹਾਨੂੰ ਰਿਪਰੈਜ਼ੈਂਟਰ ਨੂੰ ਮੂਹਰੇ ਚੁਣ ਕੇ ਭੇਜਦੇ ਨੇ, ਤੁਸੀਂ ਜੇ ਕੰਮ ਨਹੀਂ ਕਰਦੇ ਨਵਾਂ ਰੂਲ ਇੱਕ ਬਣਨਾ ਚਾਹੀਦਾ, ਪਾਰਟੀ ਉਹਨੂੰ ਵੀ ਵੋਟਾਂ ਪਾਇਓ, ਉਹਨੂੰ ਜਿਤਾਇਓ ਜਿਹੜੀ ਇਸ ਰੂਲ ਨਾਲ ਆਊਗੀ। ਐਫੀਡੇਵਿਟ 'ਤੇ ਸਾਈਨ ਕਰਨ ਜਿਹੜੇ ਵੀ ਨੁਮਾਇੰਦੇ ਹੋਣਗੇ, MLA ਹੋਣਗੇ, ਵੀ ਭਾਈ ਅਸੀਂ ਤੁਹਾਡੇ ਮੇਨ ਕੰਮ ਜਿਹੜੇ ਤੁਹਾਡੇ ਬਣਦੇ ਨੇ, ਤੁਹਾਡੀਆਂ ਆਹ ਟੁੱਟੀਆਂ ਸੜਕਾਂ, ਐਟਲੀਸਟ ਕੋਈ ਹੋਰ ਫੈਸਿਲਿਟੀ, ਕੋਈ ਪਾਣੀ ਦੀ ਫੈਸਿਲਿਟੀ ਜਾਂ ਕੁਛ ਹੋਰ, ਅਸੀਂ ਇਹ ਕਰਕੇ ਦੇਵਾਂਗੇ। ਜੇ ਅਸੀਂ ਨਹੀਂ ਕਰਕੇ ਦਿੰਦੇ, ਲੋਕ ਸਾਨੂੰ ਕਿਤੇ ਵੀ ਘੇਰ ਕੇ ਜੁੱਤੀਆਂ ਮਾਰਨ, ਸਾਡੇ ਜੁੱਤੀਆਂ ਦਾ ਹਾਰ ਪਾਉਣ। ਜਿਹੜਾ ਐਡਾ ਰਿਸਕ ਲੈਂਦਾ ਉਹਨੂੰ ਮੂਹਰੇ ਕਰੋ, ਕਿਉਂਕਿ ਇਹਨਾਂ ਨੇ ਗਰਾਂਟਾਂ ਵੀ ਤਾਂ ਖਾਣੀਆਂ ਹੀ ਆ, ਹੋਰ ਵੀ ਚੀਜ਼ਾਂ ਕਰਦੇ ਹੀ ਆ, ਫਿਰ ਇਹਨਾਂ ਰਿਸਕ ਵੀ ਲੈਣ, ਇਹ ਪੈਸੇ ਖਾਣ, ਜੋ ਕਰਨਾ ਕਰ, ਲੋਕਾਂ ਨੂੰ ਸਹੂਲਤਾਂ ਵੀ ਮਿਲਣ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।